ਕਈ ਲੋਕਾਂ ਦਾ ਮੰਨਣਾ ਕਿ ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੁੰਦੀ, ਪਰ ਕਈ ਲੋਕ ਇਹ ਵੀ ਆਖਦੇ ਆ ਕਿ ਬਿਨਾਂ ਜੰਗ ਤੋਂ ਕੋਈ ਮਸਲਾ ਹੱਲ ਨਹੀਂ ਹੁੰਦਾ। ਜੰਗ ਕਦੇ ਵੀ ਚੰਗੀ ਨਹੀਂ ਹੁੰਦੀ, ਦੂਰ ਵੱਜਦੇ ਢੋਲ ਹੀ ਚੰਗੇ ਲੱਗਦੇ ਆ। ਜਿਸ ਤਰ੍ਹਾਂ ਭਾਰਤ ਪਾਕਿਸਤਾਨ ਵਿੱਚ ਜੰਗ ਦਾ ਮਾਹੌਲ ਬਣਿਆ, ਜੋ ਲੋਕ ਬਾਰਡਰ ਤੋਂ ਦੂਰ ਵਸਦੇ ਆ ਉਹ ਬਹੁਤ ਹੱਲਾਸ਼ੇਰੀਆਂ ਦਿੰਦੇ ਆ ਵੀ ਮਾਰ ਦਿਓ, ਕੱਟ ਦਿਓ, ਤਬਾਹ ਕਰ ਦਿਓ। ਜੋ ਲੋਕ ਬਾਰਡਰ ਦੇ ਨੇੜੇ ਵਸਦੇ ਆ ਉਹਨਾਂ ਨੂੰ ਪੁੱਛ ਕੇ ਵੇਖੋ ਜੰਗ ਕੀ ਹੁੰਦੀ ਆ, ਭਾਵੇਂ ਉਹ ਭਾਰਤ ਵਿੱਚ ਹੋਣ ਜਾਂ ਪਾਕਿਸਤਾਨ ਵਿੱਚ। ਕਦੇ ਪੱਕੀਆਂ ਫਸਲਾਂ ਖੇਤਾਂ ਵਿੱਚ ਛੱਡ ਕੇ, ਘਰ ਛੱਡ ਕੇ ਦੂਰ ਚਲੇ ਜਾਣਾ, ਕਦੇ ਪੱਕੀਆਂ ਫਸਲਾਂ ਘਰ ਵਿੱਚ ਛੱਡ ਕੇ ਮਾਲ ਡੰਗਰ ਥੋੜਾ ਬਹੁਤ ਸਮਾਨ ਲੈ ਕੇ ਘਰ ਛੱਡ ਜਾਣਾ। ਜਦੋਂ ਜੰਗ ਤੋਂ ਬਾਅਦ ਵਾਪਸ ਆ ਕੇ ਘਰ ਸੰਭਾਲਣਾ ਤਾਂ ਬੰਦਾ ਕਿੰਨੇ ਸਾਲ ਪਿੱਛੇ ਹੋ ਜਾਂਦਾ। ਜਦੋਂ ਜੰਗ ਲੱਗਦੀ ਆ ਤਾਂ ਸਰਹੱਦੀ ਏਰੀਏ ਦੇ ਪਿੰਡ ਖਾਲੀ ਕਰਾਏ ਜਾਂਦੇ ਆ। ਉਹਨਾਂ ਪਿੰਡਾਂ ਦੇ ਲੋਕਾਂ ਦੀਆਂ ਫਸਲਾਂ, ਨੌਕਰੀਆਂ, ਬੱਚਿਆਂ ਦੀ ਪੜ੍ਹਾਈ, ਮਾਲ ਡੰਗਰ ਸਭ ਕੁਝ ਤਬਾਹ ਹੋ ਜਾਂਦਾ। ਇਹ ਮਜਬੂਰੀਆਂ ਸਰਹੱਦਾਂ ਤੋਂ ਦੂਰ ਬੈਠੇ ਲੋਕ ਨਹੀਂ ਸਮਝ ਸਕਦੇ। ਅੱਜ ਦੇ ਟਾਈਮ ਤੇ ਹਰ ਦੇਸ਼ ਕੋਲ ਚੜ੍ਹਦੇ ਤੋਂ ਚੜ੍ਹਦਾ ਹਥਿਆਰ ਪਿਆ। ਜੇ ਭਾਰਤ ਪਾਕਿਸਤਾਨ ਦੀ ਜੰਗ ਲੱਗਦੀ ਆ ਤਾਂ ਦੋਹਾਂ ਮੁਲਕਾਂ ਕੋਲ ਬਹੁਤ ਹੀ ਮਾਰੂ ਹਥਿਆਰ ਪਏ ਆ। ਜਦੋਂ ਕਈ ਦਿਨਾਂ ਦੀ ਜੰਗ ਤੋਂ ਬਾਅਦ ਜੰਗ ਖਤਮ ਹੁੰਦੀ ਆ ਤਾਂ ਕੀ ਬਚਦਾ? ਦੋਹਾਂ ਪਾਸਿਆਂ ਦੇ ਫੌਜੀਆਂ ਦੀਆਂ ਹਜ਼ਾਰਾਂ ਲਾਸ਼ਾਂ, ਕਰੋੜਾਂ ਰੁਪਏ ਦੇ ਚੱਲੇ ਹੋਏ ਹਥਿਆਰ, ਕਰੋੜਾਂ ਰੁਪਏ ਦੀ ਮਸ਼ੀਨਰੀ, ਅਰਬਾਂ ਖਰਬਾਂ ਰੁਪਏ ਦਾ ਨੁਕਸਾਨ। ਮਸਲਾ ਫੇਰ ਵੀ ਟੇਬਲ ਤੇ ਇਕੱਠਿਆਂ ਬੈਠ ਕੇ ਹੀ ਹੱਲ ਹੁੰਦਾ। ਦੋਹਾਂ ਮੁਲਕਾਂ ਕੋਲ ਪਰਮਾਣੂ ਹਥਿਆਰ ਵੀ ਪਏ ਆ। ਜੇ ਪਰਮਾਣੂ ਹਥਿਆਰ ਵਰਤਿਆ ਗਿਆ ਤਾਂ ਦੂਰ ਬੈਠੇ ਹੱਲਾਸ਼ੇਰੀਆਂ ਦੇਣ ਵਾਲਿਆਂ ਦਾ ਵੀ ਕੁਝ ਨਹੀਂ ਬਚਣਾ। ਅਲਬਰਟ ਆਇਨਸਟਾਈਨ ਨੇ ਇੱਕ ਵਾਰ ਕਿਹਾ ਸੀ, ਜੇ ਥਰਡ ਵਰਲਡ ਵਾਰ ਲੱਗਦੀ ਆ ਤਾਂ ਚੌਥੀ ਵਰਲਡ ਵਾਰ ਪੱਥਰ ਦੇ ਹਥਿਆਰਾਂ ਨਾਲ ਲੜੀ ਜਾਵੇਗੀ। ਸਾਰੀ ਦੁਨੀਆ ਵਿੱਚ ਇਸ ਟਾਈਮ ਤੇਰਾਂ ਹਜ਼ਾਰ ਅੱਠ ਸੌ ਪੰਤਾਲੀ ਨਿਊਕਲੀਅਰ ਹਥਿਆਰ ਪਏ ਆ। ਇਹਨਾਂ ਵਿੱਚੋਂ ਨੱਬੇ ਪਰਸੈਂਟ ਤਾਂ ਇਕੱਲੇ ਅਮਰੀਕਾ ਤੇ ਰੂਸ ਕੋਲ ਆ ਤੇ ਬਾਕੀ ਦਸ ਪਰਸੈਂਟ ਭਾਰਤ ਪਾਕਿਸਤਾਨ ਤੋਂ ਬਿਨਾਂ ਕਈ ਦੇਸ਼ਾਂ ਕੋਲ। ਅੱਜ ਤੱਕ ਸਿਰਫ ਦੋ ਪਰਮਾਣੂ ਹਥਿਆਰ ਹੀ ਜਾਪਾਨ ਦੇ ਸੰਘਣੀ ਆਬਾਦੀ ਵਾਲੇ ਦੋ ਸ਼ਹਿਰਾਂ ਹੀਰੋਸ਼ੀਮਾ ਤੇ ਨਾਗਾਸਾਕੀ ਤੇ ਸਿੱਟੇ ਗਏ, ਜਿੱਥੇ ਲੱਖਾਂ ਲੋਕ ਮਾਰੇ ਗਏ। ਉਹਨਾਂ ਪਰਮਾਣੂ ਬੰਬਾਂ ਦਾ ਅਸਰ ਅੱਸੀ ਸਾਲਾਂ ਬਾਅਦ ਅੱਜ ਵੀ ਵੇਖਣ ਨੂੰ ਮਿਲਦਾ। ਉਸ ਸਮੇਂ ਤੋਂ ਬਾਅਦ ਅੱਜ ਤੱਕ ਕਦੇ ਵੀ ਪਰਮਾਣੂ ਹਥਿਆਰ ਨਹੀਂ ਵਰਤਿਆ ਗਿਆ। ਹਰ ਕੋਈ nuclear attack ਤੋਂ ਡਰਦਾ ਕਿਉਂਕਿ ਸਾਹਮਣੇ ਵਾਲਾ ਵੀ ਉਹੀ ਰੱਖੀ ਬੈਠਾ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਦੇ ਹਾਂ ਪਰਮਾਣੂ ਬੰਬ ਦਾ ਕਿੰਨਾ ਮਾੜਾ ਅਸਰ ਹੁੰਦਾ। ਛੇ ਅਗਸਤ ਉੱਨੀ ਸੌ ਪੰਤਾਲੀ ਨੂੰ ਦੂਜੀ ਵਰਲਡ ਵਾਰ ਵੇਲੇ ਅਮਰੀਕਾ ਨੇ ਜਾਪਾਨ ਦੇ ਦੋ ਸ਼ਹਿਰਾਂ ਤੇ ਪਰਮਾਣੂ ਬੰਬ ਸਿੱਟੇ ਸੀ। ਛੇ ਅਗਸਤ ਨੂੰ ਹੀਰੋਸ਼ੀਮਾ ਤੇ ਤੇ ਤਿੰਨ ਦਿਨ ਬਾਅਦ ਨੌਂ ਅਗਸਤ ਉੱਨੀ ਸੌ ਪੰਤਾਲੀ ਨੂੰ ਨਾਗਾਸਾਕੀ ਤੇ ਪਰਮਾਣੂ ਬੰਬ ਸਿੱਟੇ ਗਏ। ਹੀਰੋਸ਼ੀਮਾ ਤੇ ਲਿਟਲ ਬੁਆਏ ਨਾਂ ਦਾ ਯੂਰੇਨੀਅਮ ਬੰਬ ਤੇ ਨਾਗਾਸਾਕੀ ਤੇ ਫੈਟਮੈਨ ਨਾਂ ਦਾ ਪਲੂਟੋਨੀਅਮ ਬੰਬ ਸਿੱਟਿਆ ਗਿਆ ਸੀ। ਇਹ ਬੰਬ ਕਿਉਂ ਸਿੱਟੇ ਗਏ, ਇਹਦੇ ਬਾਰੇ ਆਪਾਂ ਕਿਸੇ ਹੋਰ ਵੀਡੀਓ ਵਿੱਚ ਗੱਲ ਕਰਦੇ ਹਾਂ। ਜਦੋਂ ਇਹ ਬੰਬ ਫਟਿਆ ਤਾਂ ਟੈਂਪਰੇਚਰ ਚਾਰ ਹਜ਼ਾਰ ਡਿਗਰੀ ਸੈਲਸੀਅਸ ਤੱਕ ਪਹੁੰਚ ਗਿਆ।
ਇੱਕ ਕਿਲੋਮੀਟਰ ਦੇ ਘੇਰੇ ਵਿੱਚ ਕੰਕਰੀਟ ਦੀਆਂ ਇਮਾਰਤਾਂ ਨੂੰ ਛੱਡ ਕੇ ਬਾਕੀ ਹਰ ਚੀਜ਼ ਗਾਇਬ ਹੋ ਗਈ। ਚਾਨਣ ਇੰਨਾ ਹੋ ਗਿਆ ਜਿਵੇਂ ਧਰਤੀ ਤੇ ਹਜ਼ਾਰਾਂ ਸੂਰਜ ਇਕੱਠੇ ਆ ਗਏ ਹੋਣ। ਇੱਕ ਕਿਲੋਮੀਟਰ ਦੇ ਘੇਰੇ ਵਿੱਚ ਤਾਂ ਪੇੜ ਪੌਦੇ, ਪਸ਼ੂ, ਇਨਸਾਨ ਸਭ ਕੁਝ ਸਕਿੰਟਾਂ ਵਿੱਚ ਹੀ ਭਾਫ ਬਣ ਗਏ। ਤਿੰਨ ਕਿਲੋਮੀਟਰ ਦੇ ਘੇਰੇ ਵਿੱਚ ਜੇ ਕਿਸੇ ਨੇ ਇਸ ਅੱਗ ਦੇ ਗੋਲੇ ਨੂੰ ਵੇਖਿਆ ਤਾਂ ਉਹ ਅੰਨ੍ਹਾ ਹੋ ਗਿਆ। ਤਿੰਨ ਕਿਲੋਮੀਟਰ ਦੇ ਘੇਰੇ ਵਿੱਚ ਸਭ ਕੁਝ ਤਬਾਹ ਹੋ ਗਿਆ। ਸੱਤ ਕਿਲੋਮੀਟਰ ਦੇ ਘੇਰੇ ਵਿੱਚ ਹਰ ਉਸ ਚੀਜ਼ ਨੂੰ ਅੱਗ ਲੱਗ ਗਈ ਜੋ ਸੜ ਸਕਦੀ ਸੀ। ਧਮਕ ਇੰਨੀ ਸੀ ਕਿ ਹੀਰੋਸ਼ੀਮਾ ਸ਼ਹਿਰ ਦੀਆਂ ਅੱਸੀ ਪਰਸੈਂਟ ਇਮਾਰਤਾਂ ਕੁਝ ਸਕਿੰਟਾਂ ਵਿੱਚ ਹੀ ਤਬਾਹ ਹੋ ਗਈਆਂ। ਪੰਦਰਾਂ ਕਿਲੋਮੀਟਰ ਦੇ ਘੇਰੇ ਵਿੱਚ ਖਿੜਕੀਆਂ ਦੇ ਸ਼ੀਸ਼ੇ ਟੁੱਟ ਗਏ। ਬੰਬ ਫਟਣ ਕਾਰਨ ਜੋ ਲੋਕ ਇੱਕੋ ਝਟਕੇ ਵਿੱਚ ਮਾਰੇ ਗਏ, ਬਹੁਤ ਸੌਖੀ ਮੌਤ ਮਰੇ। ਜੋ ਕੁਝ ਉਸ ਤੋਂ ਬਾਅਦ ਹੋਇਆ, ਉਹ ਰੂਹ ਨੂੰ ਕੰਬਾਉਣ ਵਾਲਾ ਸੀ। ਬਲਾਸਟ ਤੋਂ ਕੁਝ ਸਕਿੰਟ ਬਾਅਦ ਹੀ ਅੱਗ ਤੇ ਗੈਸ ਦਾ ਇੱਕ ਬੱਦਲ ਬਣ ਗਿਆ, ਜਿਸ ਨੂੰ ਮਸ਼ਰੂਮ ਕਲਾਉਡ ਆਖਦੇ ਆ। ਫਿਰ ਸ਼ੌਕ ਵੇਵ ਪੈਦਾ ਹੋਈ। ਇਹ ਸ਼ੌਕ ਵੇਵ ਨਿਊਕਲੀਅਰ ਬਲਾਸਟ ਤੋਂ ਨਿਕਲਣ ਵਾਲੀ ਪਲਾਜ਼ਮਾ ਦੀ ਗਰਮੀ ਤੇ ਰੇਡੀਏਸ਼ਨ ਤੋਂ ਬਣਦੀ ਆ, ਜਿਸ ਵਿੱਚ ਹਵਾ ਬਹੁਤ ਭਿਆਨਕ ਤਰੀਕੇ ਨਾਲ ਗਰਮ ਹੋ ਜਾਂਦੀ ਆ। ਇਸ ਸ਼ੌਕ ਵੇਵ ਦੀ ਸਪੀਡ ਆਵਾਜ਼ ਤੋਂ ਵੀ ਕਈ ਗੁਣਾ ਤੇਜ਼ ਸੀ। ਗਰਮ ਹਵਾ ਦਾ ਇਹ ਤੂਫਾਨ ਆਮ ਤੂਫਾਨਾਂ ਨਾਲੋਂ ਕਈ ਗੁਣਾ ਤੇਜ਼ ਸੀ, ਜਿਨੇ ਆਪਣੇ ਰਸਤੇ ਵਿੱਚ ਆਉਣ ਵਾਲੇ ਦਰਖਤ, ਬੱਸਾਂ, ਕਾਰਾਂ, ਇਮਾਰਤਾਂ ਨੂੰ ਜੜ੍ਹੋਂ ਉਖਾੜ ਦਿੱਤਾ। ਸ਼ਹਿਰ ਵਿੱਚ ਲੱਗੇ ਗੈਸ ਸਟੇਸ਼ਨਾਂ ਨੂੰ ਅੱਗ ਲੱਗ ਗਈ। ਜੋ ਲੋਕ ਪੰਦਰਾਂ ਕਿਲੋਮੀਟਰ ਦੇ ਘੇਰੇ ਤੋਂ ਬਾਹਰ ਸੀ, ਗਰਮੀ ਕਾਰਨ ਉਹਨਾਂ ਨੇ ਆਪਣੇ ਕੱਪੜੇ ਲਾਹ ਦਿੱਤੇ। ਨਹਿਰਾਂ, ਤਲਾਬਾਂ ਜਾਂ ਜਿੱਥੇ ਵੀ ਪਾਣੀ ਮਿਲਿਆ, ਉਹਨਾਂ ਨੇ ਛਾਲਾਂ ਮਾਰ ਦਿੱਤੀਆਂ। ਕਈ ਕਿਲੋਮੀਟਰ ਦੂਰ ਜੋ ਲੋਕ ਬਚ ਗਏ, ਖਤਰਨਾਕ ਰੇਡੀਏਸ਼ਨ ਤੇ ਅਲਫਾ ਬੀਟਾ ਕਿਰਨਾਂ ਉਹਨਾਂ ਦੇ ਸਰੀਰਾਂ ਵਿੱਚੋਂ ਲੰਘ ਗਈਆਂ। ਉਹਨਾਂ ਦੇ ਸਰੀਰ ਦਾ ਮਾਸ ਪਿਘਲਣ ਲੱਗਿਆ ਤੇ ਕੁਝ ਦਿਨਾਂ ਬਾਅਦ ਉਹਨਾਂ ਦੀ ਵੀ ਮੌਤ ਹੋ ਗਈ। ਕਿਸੇ ਨੂੰ ਕੁਝ ਨਹੀਂ ਪਤਾ ਸੀ ਕਿ ਹੋ ਕੀ ਗਿਆ। ਸੜਕਾਂ ਦੀ ਲੁੱਕ ਪਿਘਲ ਗਈ। ਅਸਮਾਨ ਵਿੱਚ ਕਾਲੀ ਰਾਖ ਦੇ ਬੱਦਲ ਬਣ ਗਏ। ਜੋ ਲੋਕ ਬਲਾਸਟ ਵਾਲੀ ਥਾਂ ਤੋਂ ਬਹੁਤ ਦੂਰ ਸੀ, ਖਤਰਨਾਕ ਰੇਡੀਏਸ਼ਨ ਦੇ ਸੰਪਰਕ ਵਿੱਚ ਆਉਣ ਕਰਕੇ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਹੋ ਗਈਆਂ। ਚਮੜੀ ਦੇ ਰੋਗ ਤੇ ਕੈਂਸਰ ਕਾਰਨ ਉਹ ਜ਼ਿਆਦਾ ਦੇਰ ਤੱਕ ਜਿਉਂਦੇ ਨਾ ਰਹਿ ਸਕੇ। ਤਿੰਨ ਦਿਨਾਂ ਬਾਅਦ ਜਾਪਾਨ ਦੇ ਨਾਗਾਸਾਕੀ ਤੇ ਇੱਕ ਹੋਰ ਪਰਮਾਣੂ ਬੰਬ ਸਿੱਟਿਆ ਗਿਆ। ਉੱਥੇ ਵੀ ਇਹੀ ਮੰਜ਼ਰ ਸੀ। ਦੋ ਹੱਸਦੇ ਵਸਦੇ ਸ਼ਹਿਰ ਮਿੰਟਾਂ ਸਕਿੰਟਾਂ ਵਿੱਚ ਹੀ ਤਬਾਹ ਹੋ ਗਏ। ਦੋਹਾਂ ਸ਼ਹਿਰਾਂ ਵਿੱਚ ਇੱਕ ਲੱਖ ਛਿਆਲੀ ਹਜ਼ਾਰ ਦੇ ਕਰੀਬ ਲੋਕ ਮਾਰੇ ਗਏ। ਮਸਲਾ ਫੇਰ ਵੀ ਇੱਕ ਜਣੇ ਦੇ ਝੁਕਣ ਕਰਕੇ ਗੱਲਬਾਤ ਰਾਹੀਂ ਹੱਲ ਹੋਇਆ। ਪਰਮਾਣੂ ਬੰਬ ਵਿੱਚੋਂ ਜੋ ਰੇਡੀਏਸ਼ਨ ਨਿਕਲਦੀ ਆ, ਉਹਦਾ ਅਸਰ ਪੰਤਾਲੀ ਹਜ਼ਾਰ ਸਾਲ ਬਾਅਦ ਖਤਮ ਹੁੰਦਾ। ਉਹ ਵੱਖਰੀ ਗੱਲ ਆ ਕਿ ਉਹਨਾਂ ਸ਼ਹਿਰਾਂ ਵਿੱਚ ਸੁਨਾਮੀ ਆਉਣ ਕਰਕੇ ਸਾਰਾ ਰੇਡੀਏਸ਼ਨ ਸਮੁੰਦਰ ਵਿੱਚ ਚਲਾ ਗਿਆ। ਇੰਨੇ ਸਾਲਾਂ ਬਾਅਦ ਅੱਜ ਵੀ ਉੱਥੇ ਜਨਮ ਲੈਣ ਵਾਲੇ ਬੱਚੇ ਲੰਗੜੇ ਲੂਲੇ ਪੈਦਾ ਹੁੰਦੇ ਆ। ਉਹਨਾਂ ਲੋਕਾਂ ਨੂੰ ਪੁੱਛ ਕੇ ਵੇਖੋ ਜੰਗ ਕਿੰਨੀ ਭਿਆਨਕ ਹੋ ਸਕਦੀ ਆ। ਜੰਗ ਸ਼ੁਰੂ ਕਰਨੀ ਬਹੁਤ ਸੌਖੀ ਆ, ਪਰ ਖਤਮ ਕਰਨੀ ਬਹੁਤ ਔਖੀ ਆ। ਜੇ ਭਾਰਤ ਪਾਕਿਸਤਾਨ ਵਿੱਚ ਪਰਮਾਣੂ ਜੰਗ ਹੁੰਦੀ ਆ ਤਾਂ ਇਹਦੇ ਨਤੀਜੇ ਤੁਸੀਂ ਆਪ ਸਮਝ ਸਕਦੇ ਹੋ ਕਿੰਨੇ ਭਿਆਨਕ ਹੋ ਸਕਦੇ ਆ।